ਸਕੂਲੋਂ ਗਿਆਰਾਂ ਵਜੇ ਪੇਪਰ ਦੇ ਕੇ ਘਰ ਆਇਆ ਆ, ਆਪਣੇ ਸਿਸਟਰ ਦੇ ਨਾਲ ਲੇਟਿਆ ਦਾ ਆ।
ਇੱਕੀ ਅੱਠ ਦੋ ਹਜ਼ਾਰ ਚੌਵੀ ਦੋ ਵੱਜ ਕੇ ਤੀਹ ਮਿੰਟ ਤੇ ਘਰੋਂ ਗਿਆ।
ਚਾਰ ਵਜੇ ਦਾ ਟਿਊਸ਼ਨ ਦਾ ਟਾਈਮ ਸੀ ਤੇ ਦੋ ਵਜੇ ਤੱਕ ਸਾਡੇ ਨਾਲ ਹੀ ਸੀ ਇਹ।
ਕੋਈ ਕਾਰਨ ਨਹੀਂ ਹੈਗਾ ਭਾਜੀ, ਕੁਛ ਨਹੀਂ ਹੋਇਆ, ਬਸ ਸੁੱਤਾ ਉੱਠਾ ਤੇ ਚੁੱਪ ਚਪੀਤੇ ਚੱਲ ਗਿਆ। ਲੋਕਰ ਚੋਂ ਦਸ ਹਜ਼ਾਰ ਰੁਪਇਆ ਲਿਆ। ਚਾਰ ਕੁ ਸਾਲ, ਚਾਰ ਤਿੰਨ ਚਾਰ ਸਾਲ ਹੋ ਗਏ ਨੇ ਮੇਰੇ ਕੋਲ ਰਹਿ ਰਿਹਾ, ਜਦੋਂ ਦੇ ਇਹਨਾਂ ਦੀ ਮੰਮੀ ਤੇ ਫਾਦਰ ਸਾਹਿਬ ਦੀ ਡੈਥ ਹੋ ਗਈ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ, ਖੇੜ ਖਜ਼ਾਨੇ ਦਾ।
ਕੀ ਗੱਲਬਾਤ ਹੋਈ, ਕਦੋਂ ਗਿਆ ਜੀ?
ਇਹ ਬੱਚਾ ਜੀ ਇੱਕੀ ਅੱਠ ਦੋ ਹਜ਼ਾਰ ਚੌਵੀ ਦੋ ਵੱਜ ਕੇ ਤੀਹ ਮਿੰਟ ਤੇ ਘਰੋਂ ਗਿਆ।
ਤੇ
ਤੇ ਕੀ ਕਾਰਨ ਕੀ ਹੈਗਾ ਘਰੋਂ ਚੱਲ ਗਿਆ?
ਕੋਈ ਕਾਰਨ ਨਹੀਂ ਹੈਗਾ ਭਾਜੀ, ਕੁਛ ਨਹੀਂ ਹੋਇਆ, ਬਸ ਸੁੱਤਾ ਉੱਠਾ ਤੇ ਚੁੱਪ ਚਪੀਤੇ ਚੱਲ ਗਿਆ। ਲੋਕਰ ਚੋਂ ਦਸ ਹਜ਼ਾਰ ਰੁਪਇਆ ਲਿਆ ਤੇ ਚੱਲ ਗਿਆ ਲੈ ਕੇ।
ਤੇ ਤੁਹਾਡਾ ਕੀ ਰਿਲੇਸ਼ਨ ਹੈ ਉਹਦਾ?
ਇਹ ਮੇਰਾ ਸਾਲਾ ਹੈਗਾ ਜੀ, ਬ੍ਰਦਰ ਇਨ ਲਾ ਹੈਗਾ ਮੇਰਾ।
ਤੇ ਤੁਹਾਡੇ ਕੋਲ ਹੀ ਰਹਿੰਦਾ?
ਹਾਂਜੀ ਹਾਂਜੀ, ਸਾਡੇ ਕੋਲ ਹੀ ਰਹਿੰਦਾ ਜੀ।
ਕਿੰਨੇ ਸਾਲਾਂ ਤੋਂ ਤੁਹਾਡੇ ਕੋਲ ਰਹਿੰਦਾ?
ਮੇਰੇ ਕੋਲ ਜੀ ਇਹ ਚਾਰ ਕੁ ਸਾਲ, ਚਾਰ ਤਿੰਨ ਚਾਰ ਸਾਲ ਹੋ ਗਏ ਨੇ ਮੇਰੇ ਕੋਲ ਰਹਿ ਰਿਹਾ, ਜਦੋਂ ਦੇ ਇਹਨਾਂ ਦੀ ਮੰਮੀ ਤੇ ਫਾਦਰ ਸਾਹਿਬ ਦੀ ਡੈਥ ਹੋ ਗਈ।
ਠੀਕ ਹੈ, ਉਦੋਂ ਤੋਂ ਤੁਹਾਡੇ ਕੋਲ ਹੀ?
ਹਾਂਜੀ, ਮੇਰੇ ਕੋਲ ਰਹਿ ਰਿਹਾ।
ਤੇ ਤੁਸੀਂ ਪ੍ਰਸ਼ਾਸਨ ਕੋਲ ਗਏ, ਪੁਲਿਸ ਪ੍ਰਸ਼ਾਸਨ?
ਹਾਂਜੀ, ਪੁਲਿਸ ਕੋਲ ਗਏ ਆਪਾਂ, ਆਪਣੀ ਐਫ ਆਈ ਆਰ ਲਾਂਚ ਕਰਾਤੀ ਉੱਥੇ ਥਾਣੇ 'ਚ।
ਹੁਣ ਮੰਗ ਕੀ ਕਰਦੇ ਹੋ?
ਆਪਾਂ ਮੰਗ ਇਹ ਕਰਦੇ ਕਿ ਜਲਦੀ ਤੋਂ ਜਲਦੀ ਸਾਡਾ ਬੱਚਾ ਲੱਭਿਆ ਜਾਏ।
ਕੋਈ ਲੜਾਈ ਝਗੜਾ ਤੇ ਨਹੀਂ ਹੋਇਆ ਘਰ?
ਕੋਈ ਲੜਾਈ ਝਗੜਾ ਨਹੀਂ, ਕੁਛ ਨਹੀਂ ਇੱਦਾਂ ਦੀ ਗੱਲ ਹੋਈ ਵੀਰ ਜੀ।
ਘਰ ਦੇ ਵਿੱਚ ਜਾਂ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਕਦੀ?
ਕੁਛ ਵੀ ਨਹੀਂ, ਕੁਛ ਵੀ ਨਹੀਂ। ਸਕੂਲ ਦੇ ਕੋਈ ਪੁੱਛਿਆ, ਉਹਨਾਂ ਦੇ ਫਰੈਂਡ ਕੋਈ ਪੁੱਛਿਆ, ਬਸ ਕੋਈ ਗੱਲ ਨਹੀਂ ਹੋਈ।
ਇਹ ਭਾਜੀ ਆਪਣਾ ਇੱਕੀ ਤਰੀਕ ਢਾਈ ਵਜੇ ਦਾ ਟਾਈਮ ਸੀ, ਆਪਣਾ ਸਕੂਲੋਂ ਗਿਆਰਾਂ ਵਜੇ ਪੇਪਰ ਦੇ ਕੇ ਘਰ ਆਇਆ ਆ। ਉਸ ਤੋਂ ਬਾਅਦ ਆਪਣਾ ਆਪਣੇ ਸਿਸਟਰ ਦੇ ਨਾਲ ਲੇਟਿਆ ਦਾ ਆ। ਚਾਰ ਵਜੇ ਦਾ ਟਿਊਸ਼ਨ ਦਾ ਟਾਈਮ ਸੀ ਤੇ ਦੋ ਵਜੇ ਤੱਕ ਸਾਡੇ ਨਾਲ ਹੀ ਸੀ ਇਹ। ਤੇ ਇਹਨਾਂ ਨੇ ਦੇਖਿਆ ਕਿ ਉਹ ਆਪਣਾ ਲੇਟਿਆ ਦਾ ਬੱਚਾ ਕਿ ਮੱਕੀ ਆਪਣਾ ਚਲੋ ਢਾਈ ਕੁ ਵਜੇ ਇਹਨਾਂ ਨੂੰ ਉਠਾਉਂਦੇ ਹਾਂ ਤੇ ਸਕੂਲ ਇਹਨੂੰ ਭੇਜ ਦਿੰਦੇ ਹਾਂ ਤੇ ਟਿਊਸ਼ਨ 'ਤੇ ਜਾਣ ਦਾ ਮੱਕੀ ਢਾਈ ਕੁ ਵਜੇ ਨਾਲ ਉਠਾਉਂਦੇ ਹਾਂ। ਜੋ ਢਾਈ ਵਜੇ ਉੱਠ ਕੇ ਦੇਖਿਆ ਬੈੱਡ 'ਤੇ ਨਹੀਂ ਹੈਗਾ। ਇਹਨਾਂ ਨੂੰ ਆਪਣਾ ਥੋੜ੍ਹਾ ਹਿਲ ਜੁਲ ਵੇਖਿਆ, ਕਮਰਿਆਂ ਕੁਮਰਿਆਂ 'ਚ ਬਾਥਰੂਮ ਵਗੈਰਾ ਦੇਖਿਆ, ਚੈੱਕ ਕੀਤਾ ਤਾਂ ਉੱਥੇ ਹੈ ਨਹੀਂ।
ਕੀ ਨਾਂ ਬੱਚੇ ਦਾ ਔਰ ਕਿੰਨੀ ਕੁ ਉਮਰ ਸੀ ਉਹਦੀ?
ਇਹਦਾ ਨਾਂ ਯੂਸ਼ ਹੈ, ਚੌਦਾਂ ਸਾਲ ਦੀ ਇਹਦੀ ਉਮਰ ਸੀ।
ਤੇ ਕੀ ਕੋਈ
ਤੇ ਘਰੋਂ ਕੀ ਕਿਸ ਤਰ੍ਹਾਂ ਗਿਆ, ਕੋਈ ਸਮਾਨ ਲੈ ਕੇ ਗਿਆ?
ਘਰੋਂ ਜੀ ਦਸ ਹਜ਼ਾਰ ਰੁਪਈਆ ਲੈ ਕੇ ਗਿਆ ਆ। ਤੇ ਆਪਣਾ ਉਸ ਤੋਂ ਬਾਅਦ ਆਪਾਂ ਨੇ ਸਾਰੇ ਆਪਣੇ ਕੈਮਰੇ ਚੈੱਕ ਕੀਤੇ ਕਿ ਉਹਦੇ 'ਚ ਸਾਨੂੰ ਪੰਜ ਸੱਤ ਕੈਮਰੇ ਗਲੀ ਤੱਕ ਇਹ ਆਪਣਾ ਹਾਤਮਤਾਈ ਗਲੀ 'ਚ ਥਾਣੀ ਗਿਆ ਆ, ਗੁਰੂ ਰਵਿਦਾਸ ਮਹਾਰਾਜ ਦੀ ਗਲੀ ਥਾਣੀ ਬਾਹਰ ਨਿਕਲਿਆ ਵਾ। ਤੇ ਹਰ ਕੈਮਰੇ ਦੇ ਵਿੱਚ ਆਪਾਂ ਜਿੱਥੇ ਨੂੰ ਵੇਖਣ ਦੇ ਪਏ ਆ, ਹਰ ਕੈਮਰੇ 'ਚ ਦੌੜਦਾ ਹੀ ਨਜ਼ਰ ਆਉਂਦਾ ਪਿਆ।
ਕੀ ਘਰ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਸੀ ਜਾਂ
ਨਾ ਜੀ ਨਾ, ਨਾ ਨਾ ਕੋਈ ਮਤਲਬ ਹੀ ਨਹੀਂ, ਨਾ ਸਕੂਲ 'ਚ ਕੋਈ ਗੱਲਬਾਤ ਆ। ਸਕੂਲੋਂ ਵੀ ਹਰ ਸਾਲ ਫਸਟ ਹੀ ਹੁੰਦਾ। ਸਵੇਰੇ ਵੀ ਆਪਣਾ ਆਪਾਂ ਪ- ਪ- ਪੁੱਛਣ ਵਾਸਤੇ ਗਏ ਆ, ਪੁਲਿਸ ਪ੍ਰਸ਼ਾਸਨ ਨਾਲ ਹੀ ਸਾਰਿਆਂ ਨੇ ਪੁੱਛਗਿੱਛ ਕੀਤੀ ਆ, ਪਰ ਉੱਥੋਂ ਵੀ ਕੋਈ ਸਾਨੂੰ ਇਹੋ ਜਿਹਾ ਕੋਈ ਮਿਲਿਆ ਨਹੀਂ ਪੁਆਇੰਟ ਕਿ ਕੋਈ ਵਜ੍ਹਾ ਹੋਵੇ ਕਿ ਜਿੰਨਾ ਭੱਜਿਆ ਹੋਵੇ। ਹਾਂ, ਸਵਾ ਕੁ ਤਿੰਨ ਵਜੇ ਯਾਰ ਇੱਕ ਦੋਸਤ ਆ ਜਤਿਨ, ਪੀਪਿਆਂ ਵਾਲੀ ਗਲੀ 'ਚ ਰਹਿੰਦਾ ਆਪਣਾ ਬੋਰੀਆਂ ਵਾਲੇ ਬਾਜ਼ਾਰ, ਉੱਥੇ ਉਹਨੂੰ ਦੱਸ ਕੇ ਗਿਆ ਕਿ ਮੈਂ ਦੋ ਦਿਨ ਲਈ ਬਟਾਲੇ ਚੱਲਣਾ ਆ ਤੇ ਮੈਡਮ ਨੂੰ ਕਹਿ ਦੀ ਕਿ ਮੈਂ ਨਹੀਂ ਆਉਣਾ, ਮੈਂ ਆਪਣੇ ਘਰਦਿਆਂ ਨਾਲ ਬਟਾਲੇ ਚੱਲਣਾ ਵਾ। ਉਸ ਤੋਂ ਬਾਅਦ ਤਾਂ ਨਹੀਂ ਉਹਦਾ ਕੋਈ ਪਤਾ ਲੱਗਣ ਦਿਆ ਕੋਈ ਕਿੱਥੇ ਆ ਕਿੱਥੇ ਨਹੀਂ।
ਤੇ ਮੰਮੀ ਡੈਡੀ ਨੂੰ ਉਹਦੇ ਪੂਰੇ ਹੋਏ ਕਿੰਨੀ ਕੁ ਦੇਰ ਹੋ ਗਈ?
ਉਹਨਾਂ ਨੂੰ ਪੂਰੇ ਹੋਇਆਂ ਨੂੰ ਮੇਰੇ ਹਿਸਾਬ ਨਾਲ ਤਿੰਨ ਚਾਰ ਸਾਲ ਹੋ ਗਏ ਆ। ਹਾਂਜੀ, ਉਹ ਆਪਣੀ ਸਿਸਟਰ ਕੋਲ ਤੇ ਜੀਜਾ ਜੀ ਕੋਲ ਰਹਿੰਦਾ।
ਕੋਈ ਪਰੇਸ਼ਾਨ ਵਗੈਰਾ ਰਹਿੰਦਾ ਸੀ?
ਨਹੀਂ ਜੀ ਨਹੀਂ, ਬੜਾ ਹੀ ਇੰਟੈਲੀਜੈਂਟ ਬੱਚਾ ਸੀ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੀ ਨਹੀਂ। ਆਪਾਂ ਆਪ ਖੁਦ ਹੈਰਾਨ ਆ ਕਿ ਇਹ ਬੱਚੇ ਨੇ ਕਦੀ ਸੂਈ ਨਹੀਂ ਘਰੋਂ ਚੁੱਕੀ ਤੇ ਦਸ ਹਜ਼ਾਰ ਰੁਪਈਆ ਕਿੱਦਾਂ ਲੈ ਕੇ ਚੱਲ ਗਿਆ।
ਜੀ, ਤੇ ਪ੍ਰਸ਼ਾਸਨ ਕੋਲ ਗਏ, ਪੁਲਿਸ ਪ੍ਰਸ਼ਾਸਨ?
ਹਾਂਜੀ, ਉਹ ਪੁਲਿਸ ਪ੍ਰਸ਼ਾਸਨ ਸਾਡੀ ਪੂਰੀ ਮਦਦ ਕਰਦੀ ਪਈ ਆ। ਸਵੇਰੇ ਵੀ ਉਹਨਾਂ ਦੀ ਟੀਮਾਂ ਸਾਡੇ ਨਾਲ ਗਈਆਂ ਨੇ। ਆਪਾਂ ਪੂਰਾ ਉਹਨਾਂ ਨੇ ਸਾਡੇ ਨਾਲ ਮੱਕੀ ਪੂਰਾ ਕੰਪਰੋਮਾਈਜ਼ ਕੀਤਾ ਆ, ਮੱਕੀ ਸਾਡੇ ਨਾਲ ਪੂਰੀ ਹੈਲਪ ਕਰਦੇ ਪਏ ਨੇ, ਪਰ ਫਿਰ ਵੀ ਇੰਨੀ ਕੋਸ਼ਿਸ਼ ਕਰਨ ਦੇ ਬਾਵਜੂਦ ਸਾਡੇ ਹੱਥ 'ਚ ਕੋਈ ਸਫਲਤਾ ਨਹੀਂ ਆਈ।
ਅ, ਸਾਡੇ ਕੋਲ ਕੱਲ੍ਹ ਇੱਕ ਇਨਫੋਰਮੇਸ਼ਨ ਜਿਹੜੀ ਹੈ ਰਿਸੀਵ ਹੋਈ ਹੈ ਕਿ ਆਯੂਸ਼ ਨਾਮ ਦਾ ਲੜਕਾ ਹੈ, ਜਿਹਦੀ ਉਮਰ ਕਰੀਬ ਚੌਦਾਂ ਸਾਲ ਹੈ ਅਤੇ ਏਟਥ ਕਲਾਸ ਦੇ ਵਿੱਚ ਪੜ੍ਹਦਾ ਹੈ ਆਪਣੇ ਖਜ਼ਾਨਾ ਗੇਟ, ਅਤੇ ਇਹ ਆਪਣੇ ਘਰੋਂ ਜਿਹੜਾ ਵਾ ਬਿਨਾਂ ਘਰਦਿਆਂ ਨੂੰ ਦੱਸੇ ਜਿਹੜਾ ਵਾ ਚਲਾ ਗਿਆ ਸੀ।
ਜੀ।
ਜੋ ਇਸ ਦੇ ਰਿਗਾਰਡਿੰਗ ਇਨਫੋਰਮੇਸ਼ਨ ਰਿਸੀਵ ਹੋਣ 'ਤੇ ਅਸੀਂ ਜਿਹੜਾ ਇਹਦੇ ਰਿਗਾਰਡਿੰਗ ਐਫ ਆਈ ਆਰ ਜਿਹੜੀ ਹੈ ਦਰਜ ਕਰ ਦਿੱਤੀ ਹੈ। ਫਰਦਰ ਅਸੀਂ ਇਨਵੈਸਟੀਗੇਸ਼ਨ ਇਹਦੇ ਵਿੱਚ ਕਰ ਰਹੇ
ਕਿੰਨੇ ਦਿਨ ਹੋ ਗਏ ਉਹਨੂੰ ਘਰੋਂ ਗਏ?
ਹਾਂ। ਨੀਅਰ ਅਬਾਊਟ ਉਹਨੂੰ ਤਿੰਨ ਦਿਨ ਹੋ ਚੱਲੇ ਨੇ ਜੀ, ਅਤੇ ਅਸੀਂ ਪ੍ਰੋਪਰ ਇਹਨੂੰ ਸੀਰੀਅਸ ਵਿਊ ਨਾਲ ਇਹਨੂੰ ਜਿਹੜਾ ਵਾ ਇਹਨੂੰ ਟਰੇਸ ਕਰ ਰਹੇ ਹਾਂ। ਤਾਂ
ਸਰ, ਕੋਈ ਘਰ 'ਚ ਜਾਂ ਸਕੂਲ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਹੈ, ਕੋਈ ਵੈਰੀਫਾਈ ਕੀਤਾ ਜੀ?
ਦੇਖੋ, ਸਾਡੇ ਨੋਟਿਸ 'ਚ ਹਾਲੇ ਤੱਕ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਆਈ ਵੀ ਕੋਈ ਉਹਦੀ ਸਕੂਲ ਕਿਸੇ ਨਾਲ ਕੋਈ ਗੱਲ ਹੋਈ ਹੋਵੇ ਜਾਂ ਘਰ ਉਹਦੇ ਨਾਲ ਕੋਈ ਗੱਲ ਹੋਈ ਹੋਵੇ। ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਨੂੰ ਹਰ ਪਹਿਲੂ ਤੋਂ ਅਸੀਂ ਇਨਵੈਸਟੀਗੇਟ ਕਰਾਂਗੇ ਕੇਸ ਨੂੰ ਅਤੇ ਬੱਚੇ ਨੂੰ ਜਲਦ ਤੋਂ ਜਲਦ ਲੱਭਾਂਗੇ।
ਸਰ, ਕਿੰਨੀ ਦੇਰ ਤੋਂ ਕਹਿੰਦੇ ਕਿ ਉਹ ਆਪਣੀ ਸਿਸਟਰ ਕੋਲ ਹੀ ਰਹਿ ਰਿਹਾ, ਉਹਦੇ ਮੰਮੀ ਪਾਪਾ ਨਹੀਂ ਹੈ?
ਆ ਐਕਚੁਅਲੀ ਇਹਦੀ ਹਿਸਟਰੀ ਇਹ ਹੈ ਕਿ ਇਹ ਬੱਚੇ ਨੂੰ ਉਹਨਾਂ ਨੇ ਅਡੋਪਟ ਕੀਤਾ ਸੀ ਜਦੋਂ ਇਹ ਛੇ ਸਾਲ ਦਾ ਸੀ।
ਜੀ।
ਹੁਣ ਇਹਦੀ ਏਜ ਜਿਹੜੀ ਹੈ ਉਹ ਚੌਦਾਂ ਸਾਲ ਹੋ ਗਈ ਹੈ ਅਤੇ ਇੱਥੇ ਆਪਣੇ ਜਿਹੜਾ ਵਾ ਸਿਸਟਰ ਦੇ ਕੋਲ ਹੀ ਰਹਿ ਰਿਹਾ ਪਿਛਲੇ ਕਾਫੀ ਸਮੇਂ ਤੋਂ।
ਜੀ।
ਅਤੇ ਇਹ ਵੀ ਪਤਾ ਲੱਗਾ ਬੱਚੀ ਬੱਚਾ ਜਿਹੜਾ ਵਾ ਕਾਫੀ ਸਿੰਸੀਅਰ ਹੈ, ਪੜ੍ਹਿਆ ਪੜ੍ਹਨ ਲਿਖਣ ਵਾਲਾ ਬੱਚਾ ਹੈ, ਕੋਈ ਉੱਦਾਂ ਦਾ ਵੀ ਉਹਦਾ ਹੈ ਨਹੀਂ ਗਾ ਰਿਕਾਰਡ। ਬਾਕੀ ਦੇਖਦੇ ਹਾਂ ਇਨਵੈਸਟੀਗੇਸ਼ਨ 'ਚ ਕੀ ਚੀਜ਼ ਸਾਹਮਣੇ ਆਉਂਦੀ ਹੈ।